ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈਪੀ ਲੱਦੜਾ।
ਅਭੀ ਕੀ ਮਾਮਲਾ ਹੋਇਆ ਜਿਹੜਾ ਅੱਜ?
ਇਹ ਸਾਡੇ ਪਿੰਡ ਸਾਢੇ ਪੰਜ ਵਜੇ ਖੜੇ ਟਰੱਕ ਦੇ ਵਿੱਚ ਬੱਸ ਜਾਂਦੀ ਸੀਗੀ, ਸਿੱਧੀ ਟੱਕਰ ਵੱਜੀ ਅਤੇ ਸਾਡੇ ਪਿੰਡ ਕਾਫੀ ਆਵਾਜ਼ਾਂ ਆਈਆਂ, ਚੀਕਾਂ ਆਈਆਂ ਅਤੇ ਸਾਡਾ ਸਾਰਾ ਪਿੰਡ ਭੱਜਿਆ ਆਇਆ ਅਤੇ ਭੱਜ ਕੇ ਸਵਾਰੀਆਂ ਨੂੰ ਕੱਢਿਆ ਬਾਹਰ ਅਤੇ ਦੋ ਦੋ ਜਣਿਆਂ ਦੀ ਡੈੱਥ ਵੀ ਹੋ ਗਈ ਅਤੇ ਕਾਫੀ ਖਤਰਨਾਕ ਹਾਦਸਾ ਹੋਇਆ ਇਹ, ਯਾਨੀ ਕਿ ਕਾਫੀ ਜਣਿਆਂ ਦੇ
ਹੂੰ। ਕਿੰਨੇ ਕੁ ਬੰਦੇ ਲੱਗਦੇ ਸੀ ਬੱਸ ਤੁਹਾਡੇ, ਕਿੰਨੇ ਕੁ ਬੰਦੇ ਹੋਣਗੇ?
ਹੋਣਗੇ ਵੀਰੇ ਪੰਜਾਹ ਸੱਠ ਬੰਦੇ।
ਪੰਜਾਹ ਸੱਠ ਬੰਦੇ।
ਸਰ, ਇੱਕ ਰੋਡ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ ਤੁਸੀਂ ਪਤਾ ਲੱਗਿਆ ਜੀ?
ਇਹ ਨਾ ਜੀ ਇੱਕ ਟੂਰਿਸਟ ਵਾਸੀ ਐਮਪੀ ਤੋਂ ਇਹ ਧਾਰਮਿਕ ਯਾਤਰਾ ਤੇ ਆਏ ਸੀ, ਜਿਹੜਾ ਇੱਕ ਟਰਾਲਾ ਖਰਾਬ ਹੋਣ ਕਰਕੇ ਇੱਥੇ ਖੜਾ ਸੀ, ਉਹਦੇ ਵਿੱਚ ਸਵੇਰੇ ਸਾਢੇ ਪੰਜ ਵਜੇ ਜਿਹੜਾ ਰੋਡ ਐਕਸੀਡੈਂਟ ਹੋਇਆ, ਉਹਦੇ ਵਿੱਚ ਦੋ ਕੈਜੂਅਲਟੀ ਹੋਈ ਹੈ, ਦੋ ਲੇਡੀ ਦੀ ਡੈਥ ਹੋਈ ਹੈ ਤੇ ਬਾਰਾਂ ਕੁ ਬੰਦੇ ਦੇ ਲੱਗੇ ਇੰਜਰਡ ਹੋਏ।
ਇਹ ਕਿੱਥੇ ਨੂੰ ਜਾ ਰਹੀ ਸੀ ਬੱਸ ਜੀ?
ਇਹ ਬੱਸ ਅੰਮ੍ਰਿਤਸਰ, ਹਰਿਦੁਆਰ ਤੋਂ ਅੰਮ੍ਰਿਤਸਰ ਜਾ ਰਹੀ ਸੀ, ਹਰਿਦੁਆਰ ਤੋਂ ਨਹੀਂ ਮਾਤਾ ਵੈਸ਼ਨੋ ਦੇਵੀ।
ਜਿਹੜਾ ਟਰਾਲਾ ਸੀਗਾ ਜੀ, ਇਹਦਾ ਕੋਈ ਫੜਿਆ ਗਿਆ ਬੰਦਾ ਕਿ ਰੋਡ ਦੇ ਗੱਭੇ ਦੱਸਿਆ ਵਾ ਜੀ?
ਨਹੀਂ, ਹਜੇ ਡਰਾਈਵਰ ਇਹਦਾ ਭੱਜਿਆ ਆ, ਟਰਾਲਾ ਰੋਡ ਤੇ ਖਰਾਬ ਹੋਇਆ ਖੜਾ ਸੀ।
ਇੰਜਰਡ ਕਿੰਨੇ ਕੁ ਬੰਦੇ ਹੋਏ ਨੇ ਜੀ?
ਬਾਰਾਂ ਬਾਰਾਂ ਬੰਦੇ ਇੰਜਰਡ।
ਤੇ ਉਹਨਾਂ ਨੂੰ ਹਸਪੀਟਲ ਪਹੁੰਚਾ
ਉਹਨਾਂ ਨੂੰ ਹਸਪੀਟਲ ਤੋਂ ਸਾਡੇ ਐਸਐਚਓ ਸਾਹਿਬ ਵੱਲੋਂ ਪਹੁੰਚਾਇਆ।
ਤੇ ਜਿਹੜੀ ਡੈੱਡ ਬੋਡੀ ਕੱਢ ਲਈ ਉਹ?
ਹਾਂਜੀ ਹਾਂਜੀ।
ਕੀ ਲੱਗਦਾ ਬਾਕੀ ਕੋਈ ਸੀਰੀਅਸ ਹੈ ਵਿੱਚ?
ਨਹੀਂ, ਬਾਰਾਂ ਬੰਦੇ ਇੰਜਰਡ ਆ ਬਾਕੀ।
ਕੀ ਕਹਿਣਾ ਚਾਹੁੰਦੇ ਹੋ ਲੈ ਕੇ ਐਕਸੀਡੈਂਟ ਜਿਹੜਾ ਰੋਡ ਤੇ ਖੜਾ ਹੈ, ਇਸ ਤਰ੍ਹਾਂ ਲੋਕ ਖੜਾ
ਨਹੀਂ, ਬਹੁਤ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਹੈ, ਤੇ ਜਿਹਨਾਂ ਹੁਣ ਰੋਡ ਤੇ ਭਾਵੇਂ ਖਰਾਬ ਵੀ ਖੜਾ ਸੀ, ਇਹਦੇ ਖਿਲਾਫ ਅਸੀਂ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ ਲਾਪਰਵਾਹੀ ਦਾ ਤਿੰਨ ਸੌ ਚਾਰ।
खड़े ट्राले में ठोक दिया बस वाले ने। रात भर से बस चल रही।
बस कहाँ से आ रही थी?
बस हरिद्वार से आ रही थी।
अ, तीर्थ से यात्री थे?
तीर्थ यात्री।
कितने लोग थे?
पचास लोग थे।
बड़े ट्राले में बजी?
हाँ।
ट्राला क्या सड़क के ऊपर था या नीचे था?
रोड के ऊपर ही था।
रोड के ऊपर था। अभी कितने यात्री इंजर्ड हुए हैं?
लगी है, थोड़ी थोड़ी लगी है सबको, बीस एक यात्री को लगी है।
अ, ठीक है सभी, ज़्यादा सीरियस
ठीक है, ज़्यादा किसी को नहीं लगी है।
डेथ?
आपको जाना कहाँ था?
अमृतसर जा रहे थे हरिद्वार से।
बच्चे भी हैं?
बच्चे भी है।
बुजुर्ग?
बुजुर्ग भी है।
अभी आपके चोट लगी है?
कमर में लगी है।
कितने बजे हुआ था ये हादसा?
सुबह सुबह छः बजे हुआ, साढ़े पाँच बजे, पाँच पाँच बजे होंगे, ध्यान तो नहीं है, सभी नींद में थे।
क्या लगता है ड्राइवर को नींद वगैरह आ गई थी?
ड्राइवर को झपकी आ गई नींद की, रात भर से गाड़ी चला रहा, पेशाब करने के लिए भी नहीं रोका उसने गाड़ी।
ड्राइवर ठीक है?
ड्राइवर तो भग गया गाड़ी में से।
बाहर।